ਮੈਨੂੰ ਕਹਿੰਦਾ ਬਾਈ ਜੀ ਤੁਸੀਂ ਕੌਣ ਆ? ਮੈਂ ਉਹਨੂੰ ਕੀ ਦੱਸਾਂ, ਨਾ ਮੈਂ ਮੈਂਬਰ ਨਾ ਮੈਂ ਸਰਪੰਚ। ਸਾਡੇ ਨਾ ਸੜਕ ਬਹੁਤ ਪਿੰਡ ਦੀ ਫਿਰਨੀ ਖਰਾਬ ਸੀ, ਇੰਨਾ ਦਿਨਾਂ 'ਚ ਲੁੱਕ ਪਾਈ ਜਾਣ ਠੇਕੇਦਾਰ।
ਅੱਛਾ ਜੀ।
ਮੈਂ ਜੀਪ ਤੇ ਸ਼ਹਿਰੋਂ ਆਵਾਂ, ਮੈਂ ਕੁਦਰਤੀ ਠੱਲ ਕੇ ਮੈਂ ਕਿਹਾ ਯਾਰ ਬਾਈ ਮਾੜਾ ਜਿਹਾ ਮੀਂਹ ਦਾ ਵੇਖ ਲਓ, ਠੁੱਡਾ ਮਾਰਿਆ ਲੁੱਕ ਵੜ ਗਈ। ਉਹਨਾਂ ਦਾ ਜਿਹੜਾ ਮੁਨੀਮ ਸੀ, ਮੈਨੂੰ ਕਹਿੰਦਾ ਬਾਈ ਜੀ ਤੁਸੀਂ ਕੌਣ ਆ? ਮੈਂ ਉਹਨੂੰ ਕੀ ਦੱਸਾਂ, ਨਾ ਮੈਂ ਮੈਂਬਰ ਨਾ ਮੈਂ ਸਰਪੰਚ। ਮੈਂ ਕਿਹਾ ਯਾਰ ਮੈਂ ਤਾਂ ਕੁਛ ਨਹੀਂ, ਮੇਰਾ ਪਿੰਡ ਸੱਕਾਂ ਵਾਲੀ ਆ ਤੇ ਅਸੀਂ ਮਸਾਂ ਮਰਾੜ ਸਾਹਿਬ ਨੂੰ ਕਹਿ ਕੇ ਪਾਸ ਕਰਾਈ ਫਿਰਨੀ ਤੇ ਡੋਡਾਂ ਵਾਲੇ ਪੁਲ ਤੱਕ, ਤੁਸੀਂ ਹੋਰ ਅੱਠਾਂ ਦਿਨਾਂ ਨੂੰ ਆਇਓ ਜੋ ਮੋੜ ਕੇ ਲੈ ਜਾਓ ਟਰੱਕ।
ਹਾਂਜੀ।
ਉਹ ਕਹਿੰਦੇ ਬਾਈ ਮੈਂਬਰ ਸਰਪੰਚ ਨੂੰ ਘੱਲੇ ਆਏ, ਅਸੀਂ ਹਰੇਕ ਬੰਦੇ ਦੇ ਆਖੇ ਨਹੀਂ ਲੱਗਦੇ ਹੁੰਦੇ। ਮੈਂ ਘਰੇ ਆਇਆ, ਸਾਡੇ ਇੱਥੇ ਮਿਸਤਰੀਆਂ ਦੀ ਰਿਪੇਅਰ ਚੱਲੀ ਜਾਂਦੀ ਸੀ, ਪੰਜ ਸੱਤ ਬੰਦੇ ਹੀ ਕੰਮ ਵਾਲੇ, ਚੱਕੀਆਂ ਚਾਰ ਸੋਟੀਆਂ ਡਾਂਗਾਂ ਤੇ ਜਾ ਕੇ ਸਣੇ ਰੂਲਰ ਸਣੇ ਟਰੱਕ ਸਣੇ ਮਸ਼ੀਨ ਵਲ ਕੇ ਲਾ ਕੇ ਪਿੱਠ ਚ ਲਾ ਦਿੱਤੀ। ਉਹ ਠੇਕੇਦਾਰ ਵੀ ਸੁਣਦਾ ਹੋਣਾ ਵਿਚਾਰਾ ਹੈਗਾ।
ਸਮਾਨ। ਹੂੰ।
ਤੇ ਸਾਰਾ ਤਾਮ ਝਾਮ ਜਾਂ ਮੈਂ ਘਰੇ ਲਿਆ, ਮੈਂ ਕਿਹਾ ਨਾ ਮੈਂ ਮੈਂਬਰ ਆ ਨਾ ਮੈਂ ਸਰਪੰਚ ਆ, ਚੁੱਗਲ ਮੇਰੇ ਕੋਲ ਇਹੋ ਜਿਹਾ, ਜਿਹੜਾ ਕੁਛ ਹੋਊਗਾ ਵੇਖੀ ਜਾਊ। ਹੁਣ ਜਿਹੜਾ ਬੰਦਾ ਠੇਕੇਦਾਰ ਹੁੰਦਾ ਯਾਰ ਉਹ ਵੀ ਅਮੀਰ ਬੰਦਾ ਹੁੰਦਾ, ਉਹਨੇ ਠੇਕੇ ਲਈ ਸਾਡੇ ਹਲਕੇ 'ਚ ਬਹੁਤ।
ਹਾਂਜੀ।
ਉਹਨੇ ਮਰਾੜ ਸਾਹਿਬ ਨਾਲ ਰਾਬਤਾ ਕੀਤਾ ਵੀ ਤੁਹਾਡੇ ਐਂ ਸੱਕਾਂ ਵਾਲੀ ਦੇ ਬੰਦੇ ਸਾਡਾ ਸਾਰਾ ਤਾਮ ਝਾਮ ਵਲ ਕੇ ਖੜ੍ਹ ਗਏ।
ਹਾਂਜੀ।
ਮੈਨੂੰ ਫੋਨ ਆ ਗਿਆ, ਮੈਂ ਕਿਹਾ ਜੀ ਵੀ ਇਹ ਮੀਂਹ 'ਚ ਪਾਈ ਜਾਂਦੇ ਲੁੱਕ ਤੇ ਅਸੀਂ ਠੁੱਡਾ ਮਾਰਿਆ ਤੇ ਇਹ ਮੈਨੂੰ ਪੁੱਛਦੇ ਤੂੰ ਮੈਂਬਰ ਹੈ ਕਿ ਸਰਪੰਚ ਹੈ?
ਹੂੰ।
ਤੇ ਫਿਰ ਮੈਂ ਤਾਂ ਜਿਹੜਾ ਕੋਈ ਮੇਰੇ ਹੱਥ ਮਨ 'ਚ ਆਇਆ ਮੈਂ ਉਹ ਕਰਤਾ।
ਹੂੰ ਹੂੰ। ਕਰਤਾ, ਸਹੀ ਗੱਲ ਹੈ।
ਤੇ ਉਧਰੋਂ ਅਸੀਂ ਪੁਲਿਸ ਬੁਲਾ ਲਈ।
ਠੀਕ ਹੈ ਜੀ।
ਚਲੋ ਠੇਕੇਦਾਰ ਨਾਲ ਸਮਝੌਤਾ ਹੋ ਗਿਆ ਬਈ ਅੱਜ ਵਾਲਾ ਸਾਰਾ ਤਾਮ ਝਾਮ ਵਾਪਸ, ਤੇ ਹੁਣ ਜਿੱਦਾਂ ਧੁੱਪ ਨਿਕਲੀ ਉਦੋਂ ਪਾ ਕੇ ਜਾਵਾਂਗੇ।
ਠੀਕ ਹੈ ਜੀ।
ਫਿਰ ਬਈ ਉਹਨੇ ਤਸੱਲੀ ਨਾਲ ਚਾਰ ਚਾਰ ਇੰਚ ਪਾਈ।
ਅੱਛਾ ਜੀ।
ਉਦੋਂ ਬਾਅਦ ਫਿਰ ਮੇਰੇ ਮਨ 'ਚ ਆਇਆ ਯਾਰ ਵੀ ਐਵੇਂ ਅੱਜ ਤਾਂ ਇਹਨਾਂ ਨਾਲ ਕੰਘਾ ਪਿਆ, ਕੱਲ੍ਹ ਨੂੰ ਕਿਸੇ ਨਾਲ ਹੋਰ ਪਊ।
ਠੀਕ ਹੈ ਜੀ।
ਵੀ ਨਾਲ ਜਿੰਨਾ ਚਿਰ ਆਪਣੇ ਸਮਾਜ 'ਚ ਨਾ ਪਵਾਂ ਤੁਹਾਡੇ ਕੋਲੇ ਹਜ਼ਾਰ ਕਿੱਲਾ ਹੈ, ਜਿੰਨਾ ਚਿਰ ਪੋਲੀਟੀਕਲ ਪੂਛ ਨਹੀਂ ਨਾ ਭਾਵੇਂ ਤੁਸੀਂ ਮੈਂਬਰ ਹੀ ਬਣ ਜਾਓ, ਆਉਂਗੇ ਕਿਸੇ ਦਫ਼ਤਰ 'ਚ ਪਹਿਲਾਂ ਅਗਲਾ ਪੁੱਛੂ ਪਰਚੀ ਤੇ ਸਲਿੱਪ ਲਿਖਿਆ ਆਪਦੀ ਆਇਡੈਂਟੀਫਿਕੇਸ਼ਨ ਦਿਓ ਤੁਸੀਂ ਕੀ ਹੈ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਮੈਂ ਕਿਹਾ ਯਾਰ ਵੀ ਹੁਣ ਇਹ ਵੀ ਕੰਡਾ ਕੱਢਾਂਗੇ ਕਿਤੇ। ਉਧਰੋਂ ਦੋ ਹਜ਼ਾਰ ਸੱਤ 'ਚ ਅਸੀਂ ਕਮਾਈਨਾਂ ਲੈ ਲਈਆਂ, ਮੁੰਡਾ ਸਾਡਾ ਫੋਰਮੈਨ ਉਦੋਂ ਦਾ, ਅਸੀਂ ਗੁਜਰਾਤ ਚਲੇ ਗਏ।
ਠੀਕ ਹੈ ਜੀ।
ਬਈ ਉੱਥੇ ਪਿੰਡ ਮਤਲਬ ਐ ਨਹੀਂ ਵੀ ਅੱਧ ਦਰਜੇ ਦੇ ਸੋਹਣੇ, ਅੱਜ ਤੋਂ ਅਠਾਰਾਂ ਸਾਲ ਦੀ ਪਹਿਲਾਂ ਗੱਲ ਕਰਦਾ, ਮੋਦੀ ਸਾਹਿਬ ਉੱਥੇ ਪੀ ਸੀ ਐਮ ਸੀ, ਸਾਰੇ ਸੀਸੀ ਸੜਕਾਂ ਤੇ ਲੋਕਾਂ 'ਚ ਐਡੀ ਸੂਝ-ਬੂਝ ਵੀ ਉਹ ਪਸ਼ੂ ਨਹੀਂ ਘਰੇ ਰੱਖਦੇ, ਪਸ਼ੂ ਰੱਖਦੇ ਆਪਦੇ ਵਾੜੇ ਖੇਤ, ਉੱਥੋਂ ਦੁੱਧ ਜਾ ਕੇ ਸਕੂਟਰ ਤੇ ਲੈ ਆਉਂਦੇ ਆ।
ਠੀਕ ਹੈ ਜੀ।
ਤੇ ਇੰਨੇ ਸਾਫ਼ ਸੁਥਰੇ ਪਿੰਡ, ਜਿਹੜੀ ਗਲੀ ਜਾਈਏ ਆਪਣੀਆਂ ਉਦੋਂ ਗਲੀਆਂ ਚੱਲਦੀਆਂ ਸੀ ਲਾਲ ਇੱਟ ਦੀਆਂ,
ਠੀਕ ਹੈ, ਹਾਂਜੀ, ਪਹਿਲਾਂ ਲਾਲ ਇੱਟ ਹੁੰਦੀ।
ਲਾਲ ਖੜਵੰਜੇ ਦੀਆਂ। ਮੈਂ ਕਿਹਾ ਯਾਰ ਆ ਵੀ ਜੇ ਕਿਤੇ ਮਹਾਰਾਜ ਨੇ ਦਿੱਤੀ ਨਾ ਪਾਵਰ ਤੇ ਪਿੰਡ ਆਪਾਂ ਵੀ ਸੋਹਣਾ ਬਣਾਵਾਂਗੇ।
ਠੀਕ ਹੈ ਜੀ।
ਐ ਨਹੀਂ ਸੋਚਿਆ ਸੀ ਵੀ ਇਹ ਚਰਖਾ ਐ ਘੁੰਮ ਜੂਗਾ।
ਹਾਂਜੀ।
ਦੋ ਹਜ਼ਾਰ ਅੱਠ ਚ ਇਲੈਕਸ਼ਨ ਆ ਗਏ ਅਗਲੇ ਸਾਲ, ਉਦੋਂ ਫਿਰ ਉਹ ਮੈਂਬਰਾਂ ਤੋਂ ਸਰਪੰਚ ਬਣਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸਾਡਾ ਦੋ ਹਜ਼ਾਰ ਮੈਂ ਅੱਠ ਅੱਠ 'ਚ ਹੋਰ ਬੰਦਾ ਬਣਿਆ, ਦਸ 'ਚ ਫਿਰ ਮੈਂ ਇਹਨੂੰ ਸਰਬਸੰਮਤੀ ਨਾਲ ਉਹਦਾ ਅਸਤੀਫਾ ਲਿਆ।
ਠੀਕ ਹੈ ਜੀ।
ਉਦੋਂ ਬਾਅਦ ਦੋ ਹਜ਼ਾਰ ਆਪਾਂ ਪਿਛਲੇ ਮੰਨ ਲਓ ਤੇਈ ਬਾਈ ਤੇਈ ਤੱਕ, ਅਠਾਰਾਂ ਤੋਂ ਪੰਜ ਤੇਈ ਤੇਈ ਤੱਕ ਵਿੱਚ ਰਿਜ਼ਰਵ ਵੀ ਆਇਆ ਪਲਾਨ, ਉਹ ਵੀ ਇਹ ਫੋਰਮੈਨ ਦੀ ਮਿਸਿਸ ਬਲਵਿੰਦਰ ਕੌਰ ਅਸੀਂ ਸਰਪੰਚ ਇਲੈਕਸ਼ਨ ਲੜ ਕੇ ਜਿੱਤੀ। ਅਤੇ ਫਿਰ ਅਸੀਂ ਅੱਗੇ ਨੂੰ ਪਿੱਛਾ ਮੁੜ ਕੇ ਨਹੀਂ ਵੇਖਿਆ। ਇੱਥੇ ਦੋ ਹਜ਼ਾਰ ਚੌਦਾਂ 'ਚ ਆਹੀ ਦਿਨ ਸੀ, ਫਲੱਡ ਆਏ, ਸਾਡੇ ਹਲਕੇ 'ਚ ਪਾਣੀ ਆਇਆ ਅਤੇ ਬਾਦਲ ਸਾਹਿਬ ਆਏ, ਸੰਗਤ ਦਰਸ਼ਨ ਰੱਖਿਆ
ਦੋ ਹਜ਼ਾਰ ਚੌਦਾਂ 'ਚ ਜੀ।
ਲਬਾਣੇ ਵਾਲੀ। ਹਾਂ, ਅਤੇ ਹਰੇਕ ਪਿੰਡ ਨੂੰ ਛੱਪੜਾਂ ਦੀ ਗ੍ਰਾਂਟ ਮਿਲਦੀ ਵੀ ਚਾਰ ਦੀਵਾਰੀ ਕਰ ਲਓ।
ਹਾਂਜੀ। ਠੀਕ ਹੈ ਜੀ।
ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਚਾਰ ਦੀਵਾਰੀ ਕਰਨ ਵਾਸਤੇ ਖੁੱਲ੍ਹੇ ਦਿਲ ਨਾਲ ਪੈਸੇ ਦਿਓ। ਹਰ ਸਾਲ ਸਾਡੇ ਬੰਦੇ ਕੰਧ ਜੀ ਕੱਢ ਲੈਂਦੇ ਆ, ਜਦੋਂ ਛੱਪੜ ਛੱਲ ਮਾਰਦਾ ਕੰਧ ਵੀ ਨਾਲ ਹੀ ਲੈ ਜਾਂਦਾ, ਨਾਲ ਹੀ ਗਲੀ ਲੈ ਜਾਂਦਾ ਰੋੜ ਕੇ।
ਆਮ ਪਿੰਡਾਂ ਦੀ ਗੱਲ ਹੈ ਜੀ ਇਹ।
ਹਾਂ, ਉਹ ਕੀ ਹੋਇਆ ਵੀ ਉਹਦਾ ਇੱਕੀ ਲੱਖ ਚਾਲੀ ਹਜ਼ਾਰ ਦਾ ਐਸਟੀਮੇਟ ਬਣ ਗਿਆ ਅਤੇ ਦਸ ਲੱਖ ਤੋਂ ਵੱਧ ਸਰਪੰਚ ਲਾ ਨਹੀਂ ਸਕਦਾ।
ਠੀਕ ਹੈ ਜੀ।
ਸਾਡਾ ਦੇ ਤਾਂ ਠੇਕੇਦਾਰ ਨੂੰ ਉਹ ਗ੍ਰਾਂਟ।
ਠੀਕ ਹੈ ਜੀ।
ਉਹ ਠੇਕੇਦਾਰ ਨੇ ਇੱਥੇ ਜਦੋਂ ਆ ਕੇ ਇੱਟਾਂ ਜਿਹੀਆਂ ਰੱਖੀਆਂ ਸੀ, ਉਹਨੂੰ ਕਿਹਾ ਵੀ ਅਸੀਂ ਸਰਪੰਚ ਕਾਹਦੇ ਫਿਰ, ਇਹੀ ਤਾਂ ਸਾਨੂੰ ਚਾਅ ਵੀ ਕੰਮ ਅਸੀਂ ਆਪ ਕਰੀਏ।
ਠੀਕ ਹੈ ਜੀ।
ਉਹ ਅਸੀਂ ਉਹਦੀ ਟਰਾਲੀ ਇੱਟਾਂ ਦੀ ਚੁਕਾਤੀ। ਚਲੋ ਸਾਡਾ ਉਹ ਕਹਿੰਦੇ ਡੀ ਸਾਹਿਬ ਕਹਿੰਦੇ ਵੀ ਤੁਹਾਨੂੰ ਦਸ ਦਸ ਲੱਖ ਦੇਵਾਂਗੇ, ਪਹਿਲਾਂ ਦਸ ਵਰਤ ਲਓ ਅਤੇ ਦੂਜਾ ਦਸ ਮਗਰੋਂ ਦੇ ਦਿਆਂਗੇ, ਇੱਕ ਚਾਲੀ ਫੇਰ ਦੇ ਦਿਆਂਗੇ।
ਠੀਕ ਹੈ ਜੀ। ਹੂੰ। ਹੂੰ।
ਉਹ ਜਦੋਂ ਅਸੀਂ ਕੰਮ ਚਲਾਇਆ ਜੀ, ਐਸੀ ਬਾਬੇ ਨਾਨਕ ਦੀ ਕਿਰਪਾ ਹੋਈ, ਸਾਡੇ ਸੰਤ ਬਾਬਾ ਪੂਰਨਦਾਸ ਦੀ ਕਿਰਪਾ ਹੋਈ, ਉਹ ਕੰਮ ਐਡਾ ਐਡਾ ਸੋਹਣਾ ਹੋਇਆ ਜਿਹੜਾ ਇਹਨਾਂ ਨੇ ਇੱਕੀ ਲੱਖ 'ਚ ਕੀਤਾ ਸੀ, ਅਸੀਂ ਉਹ ਪੰਦਰਾਂ ਕੁ ਲੱਖ 'ਚ ਨੇਪਰੇ ਚਾੜ੍ਹ ਲਿਆ। ਜਿਹੜਾ ਪੰਜ ਛੇ ਲੱਖ ਵੱਧ ਗਿਆ, ਉਹ ਡੀ ਸਾਹਿਬ ਕੋਲੇ ਜਾ ਵੜੇ ਸੀ, ਜਸਕਰਨ ਸਿੰਘ ਡੀ ਸੀ ਸਾਹਿਬ ਸੀ।
ਹੂੰ। ਵੱਧ ਗਿਆ ਜੀ।
ਉਹ ਆਂਹਦਾ ਯਾਰ ਇਹਨੂੰ ਤੁਸੀਂ ਜਿਵੇਂ ਮਰਜ਼ੀ ਲਾ ਲਓ, ਤੁਸੀਂ ਐਸਟੀਮੇਟ ਮੁਤਾਬਕ ਕੰਮ ਕਰਤਾ ਨਾ।
ਠੀਕ ਹੈ ਜੀ।
ਅਸੀਂ ਕਿਹਾ ਜੀ ਤੁਸੀਂ ਐਸਟੀਮੇਟ ਲਾਇਆ ਸੀ ਚਾਰ ਦੀਵਾਰੀ ਦਾ, ਅਸੀਂ ਉਹਨੂੰ ਪਲਸਤਰ ਵੀ ਕਰਤਾ, ਉੱਤੇ ਡੀ ਪੀ ਸੀ ਵੀ ਪਾਤੀ, ਪੈਸੇ ਫਿਰ ਬਚੀ ਜਾਂਦੇ ਆ।
ਹਾਂਜੀ। ਪੈਸੇ ਫਿਰ ਵੀ ਬਚ ਗਏ।
ਫਿਰ ਅਸੀਂ ਮਲੇਰਕੋਟਲਿਓਂ ਬੂਟੇ ਲਿਆਂਦੇ, ਉਹ ਲਾਤੇ, ਉਹਦੇ ਆਲੇ ਦੁਆਲੇ ਪੰਜ ਕੁ ਫੁੱਟ ਇੰਟਰਲੋਕ ਚੈਂਤੀ ਵੀ ਬੰਦੇ ਸੈਰ ਕਰਿਆ ਕਰਨਗੇ।
ਠੀਕ ਹੈ ਜੀ।
ਉਹ ਫਿਰ ਬਣਦਾ ਬਣਦਾ ਨੀਂਹ ਤਾਂ ਰੱਖੀ ਸੀ ਛੱਪੜ ਨੂੰ ਪਾਣੀ ਨਾ ਬਾਹਰ ਜਾਵੇ।
ਠੀਕ ਹੈ ਜੀ। ਸਫਾਈ ਰਹੇ ਥੋੜ੍ਹੀ।
ਉਧਰੋਂ ਫਿਰ ਜਦੋਂ ਸਾਰਾ ਕੁਝ ਤਾਮ ਝਾਮ ਬਣ ਗਿਆ, ਅਸੀਂ ਬਾਦਲ ਗਏ, ਉਹ ਫੋਟੋ ਵਿਖਾਈਆਂ ਸੁਖਬੀਰ ਜੀ ਨੂੰ ਵੀ ਅਸੀਂ ਜੀ ਆ ਬਾਦਲ ਸਾਹਿਬ ਨੇ ਗ੍ਰਾਂਟ ਦਿੱਤੀ ਸੀ ਅਤੇ ਅਸੀਂ ਆਹ ਤਿਆਰ ਕਰ ਲਿਆ।
ਮਾਡਲ ਤਿਆਰ ਕਰਨਾ।
ਉੱਥੇ ਸਾਡੇ ਡੀ ਸੀ ਖੜ੍ਹੇ ਸੀਗੇ ਜਸਕਰਨ ਸਿੰਘ ਜੀ, ਬਠਿੰਡੇ ਵਾਲੇ ਖੜ੍ਹੇ ਸੀ ਬਸੰਤ ਗਰਗ ਜੀ। ਉਹ ਕਹਿੰਦੇ ਯਾਰ ਇੰਨੇ ਇੰਨੇ ਵਧੀਆ ਕੰਮ ਹੋਈ ਜਾਂਦੇ ਆ ਅਤੇ ਆਪਾਂ ਨੂੰ ਇਹਨੂੰ ਸ਼ਾਬਾਸ਼ ਦੇਣੀ ਚਾਹੀਦੀ ਉੱਥੇ ਜਾ ਕੇ।
ਹਾਂਜੀ ਹਾਂਜੀ।
ਚਲੋ ਉਹਨਾਂ ਨੇ ਡੀ ਸਾਹਿਬ ਦੀ ਡਿਊਟੀ ਲਾਈ ਵੀ ਜਾ ਕੇ ਪਹਿਲਾਂ ਤੁਸੀਂ ਚੈੱਕ ਕਰੋ, ਕਈ ਵਾਰ ਕਿਤੇ ਫੋਟੋਆਂ ਊਂ ਹੀ ਬਣਾਈ ਫਿਰਦੇ ਹੋਣੇ। ਉਹ ਡੀ ਸਾਹਿਬ ਅਗਲੇ ਦਿਨ ਆ ਕੇ ਇੱਥੇ ਵੇਖ ਗਏ।
ਹੂੰ।
ਫਿਰ ਇੱਥੇ ਆਏ ਦਸੰਬਰ 'ਚ ਸੁਖਬੀਰ ਸਿੰਘ ਬਾਦਲ ਉਸੇ ਝੀਲ 'ਤੇ। ਉਸ ਦਿਨ ਤੋਂ ਸਾਡੇ ਪਿੰਡ ਦੇ ਵੀਰਿਓ ਕਰਮ ਖੁੱਲ੍ਹ ਗਏ। ਜਦੋਂ ਮੁੱਖ ਮੰਤਰੀ ਕਿਸੇ ਪਿੰਡ ਜਾ ਵੜੇ, ਲੋਕਾਂ ਨੂੰ ਅਹਿਮੀਅਤ ਦਾ ਨਹੀਂ ਪਤਾ ਮੁੱਖ ਮੰਤਰੀ ਕੀ ਹੈ, ਅਤੇ ਮੁੱਖ ਮੰਤਰੀ ਹੋਵੇ ਮੰਨ ਲਾ ਵੀ ਦੇਣ 'ਤੇ, ਅਤੇ ਫਿਰ ਉਸ ਪਿੰਡ ਦੀ ਕੋਈ ਕਾਇਆ ਰਹਿੰਦੀ ਨਹੀਂ।